ਦਾ ਮਨ ਨੀਵਾਂ, ਬੋਲੋ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਇਹਨਾਂ ਦੀ ਮੱਤ ਤੇ ਗਿੱਟਿਆਂ 'ਚ ਚਲੇ ਗਈ ਤੇ ਉੱਚੀ ਕਿੱਥੇ ਰਹਿ ਗਈ ਹੈ? ਤੁਸੀਂ ਸੋਚ ਕੇ ਵੇਖੋ ਕਦੇ, ਲਾਈਵ ਵੀ ਚੱਲਦਾ, ਵੀਰ ਸੇਵਾ ਕਰ ਰਿਹਾ, ਇਹ AK-47 ਤੋਂ ਵੀ ਭੈੜਾ, ਆਖੋ ਸਤਨਾਮ। ਕੁਝ ਗੱਲਾਂ ਦਿਲ ਦੀਆਂ ਹੁੰਦੀਆਂ ਨਾ, ਆਪਾਂ ਘਰ 'ਚ ਬੈਠੇ ਆ, ਇਹ ਮੁੜ ਕੇ ਚੜ੍ਹ ਜਾਂਦੀ ਵੀਡੀਓ ਤੇ ਫਿਰ ਹੋਰ ਗੱਲ ਹੋ ਜਾਂਦੀ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਕਿਹੜਾ ਗਲਤ ਕਹਿ ਰਹੇ, ਸੱਚਾਈ ਆ। ਕਾਰਨ ਇਹ ਆ ਵੀ ਸਾਡੀ ਮੱਤ ਪੁੱਠੀ ਹੋ ਗਈ। ਜਿੱਦਾਂ ਗਿਆਨੀ ਜੀ ਨੇ ਇੱਥੋਂ ਕਥਾ ਸ਼ੁਰੂ ਕੀਤੀ ਨਾ, ਸਾਡੇ ਗੁਰੂ ਸਾਹਿਬ ਨੇ ਸਾਨੂੰ ਗਾਉਣ ਵਾਲੀ ਤੋਂ ਡੱਕਿਆ ਵੀ ਪੁੱਤ ਤੁਸੀਂ ਇੱਧਰ ਨਹੀਂ ਬਿਲਕੁਲ ਜਾਣਾ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਜਿੱਦਣ ਮੇਰੇ ਬੱਚੇ ਗਾਉਣ ਵਾਲੀ ਵੇਖਣ ਲੱਗ ਪਏ ਨਸ਼ੇ 'ਚ ਪੈ ਜਾਣਗੇ ਤੇ ਇਹਨਾਂ ਦਾ ਬੇੜਾ ਗਰਕ ਜੇਗਾ। ਤਾਂ ਕਰਕੇ ਭਾਈ ਜੋਗਾ ਸਿੰਘ ਦਾ ਪਹਿਰਾ ਕਰਦੇ ਰਹੇ। ਸਾਖੀ ਸਾਰਿਆਂ ਸੁਣੀ ਆ, ਉਹਨਾਂ ਨੂੰ ਪਤਾ ਸੀ ਕਿ ਇਹ ਜਿਹੜੀ ਢਹਿੰਦੀ ਕਲਾ ਇਹ ਚੰਗੀ ਨਹੀਂ ਆ। ਅੱਜ ਵੇਖੋ ਅਸੀਂ ਅੰਮ੍ਰਿਤ ਛਕ ਕੇ ਪੱਗ ਬੰਨ੍ਹ ਕੇ ਗੁਰੂ ਵਾਲੇ ਹੋ ਕੇ ਜਿਹੜਾ ਵੀ ਵਿਆਹ ਕਰਦਾ ਭਾਵੇਂ ਅੱਧਾ ਕਿੱਲਾ ਵੇਚੇ ਤੇ ਗਾਉਣ ਵਾਲੀ ਜ਼ਰੂਰ ਸੱਦਦਾ। ਕੀ ਅਰਦਾਸ ਕਰੋਗੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਦੀ ਨਿਸ਼ਾਨੀ ਨਹੀਂ ਏ। ਸਾਨੂੰ ਡੱਕਿਆ ਸੀ ਇੱਧਰੋਂ, ਅਸੀਂ ਵੇਰ ਕੇ ਉਹ ਕੰਮ ਕੀਤੇ, ਆਖੋ ਸਤਨਾਮ। ਤੇ ਮਹਾਰਾਜ ਸਾਹਿਬ ਜੀ ਉਹਨਾਂ ਨੂੰ ਪਤਾ ਸੀ ਜਦੋਂ ਵੀ ਢਹਿੰਦੀ ਕਲਾ ਵੱਲ ਜਾਣਾ ਏ, ਸੰਗਤ ਮਾੜੀ 'ਚ ਪੈ ਕੇ ਜਾਣਾ ਏ। ਹੁਣ ਆਪਾਂ ਸਾਰੇ ਅੱਜ ਕਥਾ ਸੁਣੀ ਆ, ਬੱਚਿਆਂ ਨੌਜਵਾਨਾਂ ਸਾਰੇ ਕੁਝ ਮਿਲਿਆ ਹੀ ਆ, ਤੇ ਕੀ ਤੁਹਾਡੇ ਤੋਂ ਮੈਂ ਲੈ ਕੇ ਜਾਣਾ? ਆਖੋ ਸਤਨਾਮ। ਕੀ ਲੈ ਕੇ ਜਾਣਾ? ਔਰ ਇਹੀ ਇੱਕ ਘੰਟਾ ਕਈ ਕਲਾਕਾਰ ਇਦਾਂ ਦੇ 14 ਲੱਖ ਰੁਪਈਆ ਲੈਂਦੇ ਇੱਕ ਘੰਟੇ ਦਾ, ਤੇ ਦਿੰਦਾ ਕੌਣ ਆ? ਤੁਸੀਂ। ਤੇ ਕੀ ਸੁਣਾ ਕੇ ਗਏ ਵੀ ਇੱਕ ਘੰਟੇ 'ਚ? ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਤੀ, ਉਹਨਾਂ ਦੀ ਇੱਜ਼ਤ ਨੂੰ ਦੂਸ਼ਣ ਦੇਤਾ। ਇੱਥੋਂ ਆਰੰਭ ਕੀਤੀ ਭਾਈ ਸਾਹਿਬ ਹੋਣਾਂ ਬਾਤ ਵੀ ਸਾਡਾ ਕਿਰਦਾਰ ਬੜਾ ਉੱਚਾ ਸੀ, ਸਾਡਾ ਪਿਆਰ ਉੱਚਾ ਸੀ, ਪਰ ਅੱਜ ਅਸੀਂ ਜਿੱਦ ਫੜੀ ਹੈ, ਫਿਰ ਸਾਰੇ ਪੁੱਠੇ ਕੰਮ ਆਪਾਂ ਹੀ ਕਰਨੇ। ਬਾਬੇ ਨਾਨਕ ਨੂੰ 9 ਸਾਲਾਂ ਦਿਆਂ ਨੂੰ ਪੰਡਿਤ ਕਹਿੰਦਾ ਜਨੇਊ ਧਾਗਾ, ਮਹਾਰਾਜ ਕਹਿੰਦੇ ਰਹਿਣ ਦੇ ਮਿੱਤਰਾ, ਇਹੋ ਜਿਹਾ ਧਾਗਾ ਦੇ ਜਿਹੜਾ ਮੜੀਆਂ ਤੋਂ ਬਾਅਦ ਵੀ ਨਾ ਟੁੱਟੇ। ਤੇ ਅੱਜ ਜਿੰਨੇ ਪੜ੍ਹੇ ਲਿਖੇ ਨੌਜਵਾਨ ਆ, ਗਿੱਟੇ ਤੇ ਕਾਲਾ ਧਾਗਾ ਕਿੱਥੋਂ ਬਣਾ ਕੇ ਆਏ? ਆਖੋ ਸਤਨਾਮ। ਇਹ ਕਿੱਥੇ ਕਿਹੜੇ ਗ੍ਰੰਥ 'ਚ ਲਿਖਿਆ, ਕਾਹਤੋਂ ਬੱਧਾ? ਕਹਿੰਦੇ ਬਾਬਾ ਜੀ ਨਜ਼ਰ ਨਹੀਂ ਲੱਗਦੀ, ਆਖੋ ਸਤਨਾਮ। ਮੈਨੂੰ ਬਾਣ ਸਿੰਘ ਝੌਰ ਦਾ ਬਚਨ ਯਾਦ ਆ ਗਿਆ। ਕਹਿੰਦੇ ਕਿਸੇ ਦੇ ਘਰ ਗਏ ਗਿਆਨੀ ਜੀ, ਉਹਨਾਂ ਨਾ ਕੱਟੇ ਦੇ ਗਲ 'ਚ ਤਵੀਤ ਪਾਇਆ ਹਰੇ ਰੰਗ ਦਾ ਨਾ ਬੰਨ੍ਹ ਕੇ ਗੰਢ ਜੀ। ਤੇ ਗਿਆਨੀ ਜੀ ਵਿਦਵਾਨ ਬਹੁਤ ਸੀ, ਉਹ ਕਹਿੰਦੇ ਵੀ ਇਹ ਕੀ ਕੀਤਾ? ਕਹਿੰਦੇ ਬਾਬਾ ਜੀ ਜਦੋਂ ਮੱਝ ਸੂੰਦੀ ਸੀ ਤੇ ਕੱਟਾ ਮਰ ਜਾਂਦਾ ਹੈ, ਤੇ ਅਸੀਂ ਸਿਆਣੇ ਕੋ ਗਏ ਬਾਬੇ ਤੋਂ, ਉਹਨੇ ਸਾਨੂੰ ਤਵੀਤ ਦਿੱਤਾ ਵੀ ਜਦੋਂ ਮੱਝ ਸੂਈ ਸੂੰਦਿਆਂ ਹੀ ਕੱਟੇ ਨੂੰ ਤਵੀਤ ਬੰਨ੍ਹ ਦੇਣਾ, ਮਰਦਾ ਨਹੀਂ। ਕਹਿੰਦੇ ਫਿਰ ਇਸ ਤਰ੍ਹਾਂ ਹੀ ਆ। ਉਹ ਕਹਿੰਦੇ ਸੱਚ ਹੋ ਗਿਆ।
ਕਟਾ ਮਰਿਆ ਨਹੀਂ ਜੀ ਐਤਕੀ ਤੇ ਵਾਹਵਾ ਸਾਲ ਦਾ ਹੋ ਗਿਆ। ਤੇ ਗਿਆਨੀ ਜੀ ਵਿਦਵਾਨ ਵੀ ਤੇ ਮਜ਼ਾਕੀਏ ਵੀ ਸੀ। ਉਹ ਨਾ ਲਾਗੇ ਉਹਨਾਂ ਦਾ ਬਜ਼ੁਰਗ ਸੀ 80 ਕੁ ਸਾਲ ਦਾ ਬਾਪੂ, ਉਹ ਮੰਜੀ ਤੇ ਖੰਘੇ ਤੇ ਉਹ ਗਿਆਨੀ ਜੀ ਤੋਂ ਅਰਦਾਸ ਕੀਤੀ ਕਿ ਕਹਿੰਦੇ ਇੱਕ ਕੰਮ ਕਰੋ, ਇੱਕ ਤਵੀਤ ਹੋਰ ਲਿਆਓ। ਕਹਿੰਦੇ ਉਹ ਕੀ ਕਰਨਾ? ਕਹਿੰਦੇ ਜੇ ਤਵੀਤ ਨਾਲ ਕੱਟਾ ਬਚ ਗਿਆ ਤੇ ਬਾਪੂ ਦੇ ਵੀ ਪਾ ਦਿਓ, ਇਹ ਵੀ ਨਹੀਂ ਮਰਦਾ। ਆਖੋ ਸਤਨਾਮ। ਵੀ ਇਹ ਵੀ ਤਿਆਰੀ 'ਚ ਬੈਠਾ ਵਾ, ਜੇ ਇਹਨਾਂ ਚੀਜ਼ਾਂ ਨਾਲ ਮੌਤ ਨਾ ਆਉਂਦੀ ਹੋਵੇ ਤੇ ਫਿਰ ਪਾ ਲਈਏ। ਇਹ ਵਹਿਮ ਆ। ਤੀਰ ਤੇ ਤੁੱਕਾ ਬਾਬਿਆਂ ਦਾ ਚੱਲਦਾ। ਜੇ 25 ਬੰਦੇ ਮੇਰੇ ਕੋ ਆ ਗਏ ਤੇ ਮੈਂ ਕਹਿਣਾ ਵੀਜ਼ਾ ਲੱਗ ਜਾਣਾ, 25 ਚੋਂ ਪੰਜਾਂ ਨੂੰ ਐਮਬੈਸੀ ਨੇ ਦੇ ਦੇਣਾ, ਉਹਨਾਂ ਪੰਜਾਂ ਨੇ ਅਗਾੜੀ 50 ਜੋੜ ਦੇਣੇ। ਇਦਾਂ ਮੇਰੀਆਂ ਭੈਣਾਂ ਵਿਚਾਰੀਆਂ ਦੁਖੀ ਲੋਕੀ ਕਹਿੰਦੇ ਬਾਬਾ ਜੀ ਦੋ ਧੀਆਂ ਪੁੱਤ ਹੋ ਜਾਣਾ। 40 ਬੀਬੀਆਂ ਨੂੰ ਬਾਬੇ ਨੇ ਕਹਿਤਾ ਜਾ ਮੁੰਡਾ ਉਹ 40 ਚੋਂ ਸੱਤਾਂ ਅੱਠਾਂ ਦੇ ਰੱਬ ਵੱਲੋਂ ਹੀ ਹੋ ਜਾਣਾ ਤੇ ਜੈ ਜੈਕਾਰ ਮੇਰੀ ਹੋ ਜਾਣੀ। ਆਖੋ ਸਤਨਾਮ। ਉਹ ਜਿਨ੍ਹਾਂ ਦੇ ਕਾਰਜ ਹੋ ਗਏ ਉਹਨਾਂ ਕਹਿਣਾ ਬਾਬਾ ਹੀ ਰੱਬ ਆ। ਐਦਾਂ ਇਹ ਚੀਜ਼ਾਂ ਵਧੀਆਂ, ਇਹਨਾਂ ਨੂੰ ਰੱਬ ਬਣਾਤਾ ਅਸੀਂ ਤੇ ਜਿਹੜਾ ਰੱਬ ਸੀ ਉਹ ਕਿਸੇ ਹੋਰ ਪਾਸੇ ਰਹਿ ਗਿਆ। ਜਿੱਦਾਂ ਬਾਬੇ ਬਕਾਲੇ 22 ਮੰਜੀਆਂ ਲੱਗੀਆਂ ਸੀ ਨਾ, ਇਸ ਤਰ੍ਹਾਂ ਬੈਠੇ ਚੌੜੇ ਹੋ ਕੇ, ਐਦਾਂ ਮਾਲਾ ਫੇਰਨਾ ਤੇ ਜਿਹੜਾ ਅਸਲੀ ਉਹ ਥੱਲੇ ਬੈਠੇ। ਉਹ ਵੀ ਇੱਕ ਛੋਟੇ ਜਿਹੇ ਬੱਚੇ ਦਾ ਜ਼ਿਕਰ ਆਉਂਦਾ ਕਥਾ 'ਚ। ਮੱਖਣ ਸ਼ਾਹ ਨੇ ਆਖਿਆ, ਪੁੱਤ ਵੇ ਬਾਬੇ ਹੋਰ ਵੀ ਕੋਈ ਹੈਗੇ ਕਿ ਭੁਗਤ ਗਿਆ? ਉਹਨੇ ਕਿਹਾ ਸਾਰਿਆਂ ਨੂੰ ਮੱਥਾ ਟੇਕ ਲਿਆ। ਕਹਿੰਦੇ ਇੱਕ ਇੱਧਰ ਵੀ ਰਹਿੰਦਾ, ਉੱਥੇ ਇਤਿਹਾਸ 'ਚ ਬਚਨ ਬੜੇ ਔਖੇ ਜੇ, ਮੈਂ ਬੋਲਣੇ ਨਹੀਂ ਚਾਹੁੰਦਾ, ਜੋ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਲਈ ਸ਼ਬਦ ਵਰਤੇ ਗਏ ਵੀ ਇੱਥੇ ਇੱਕ ਕਮਲਾ ਜਿਹਾ ਬਾਬਾ ਵੀ ਹੈਗਾ। ਵੇਖੋ ਉਸ ਵੇਲੇ ਵੀ ਜਿਹੜੇ ਅਸਲੀ ਉਹ ਕਮਲੇ ਤੇ ਜਿਹੜੇ ਨਕਲੀ ਉਹ ਸਿਆਣੇ। ਆਖੋ ਸਤਨਾਮ। ਕਹਿਣਗੇ ਸਿਆਣਾ ਬਾਬਾ, ਸਿਆਣੇ ਕਾਹਦੇ, ਤਾਂ ਆਪ ਨਹੀਂ ਉਹਨਾਂ ਨੂੰ ਪਤਾ। ਉਹ ਕਈ ਬਾਬੇ ਸਾਡੇ ਲਾਗੇ ਵੀ ਹੈਗੇ, ਉਹਨਾਂ ਦੇ ਆਪਦੇ ਘਰ 'ਚ ਤੇ ਨੌਵਾਂ ਪੋਤਾ, ਤਿੰਨ ਤਿੰਨ ਕੁੜੀਆਂ ਤੇ ਲੋਕਾਂ ਨੂੰ ਮੁੰਡੇ ਦੇ ਦਿੰਦਾ। ਆਖੋ ਸਤਨਾਮ। ਵੀ ਤੁਸੀਂ ਇੱਥੋਂ ਹੀ ਸਿੱਖ ਲਓ ਵੀ ਜੇ ਇਹਦੇ ਕੋਲ ਕੁਝ ਹੋਵੇ ਤੇ ਆਪਦੇ ਘਰੇ ਨਾ ਦਵੇ, ਆਪਦੇ ਸਾਰੇ ਮੰਜੀ ਤੇ ਪਏ ਤੁਹਾਡਾ ਇਲਾਜ ਕਰਦੇ ਫਰਜ਼ ਹੈ। ਮੇਰੇ ਗੁਰੂ ਨਾਨਕ ਸਾਹਿਬ ਨੇ 70 ਸਾਲ ਕਰੀਬ ਪ੍ਰਚਾਰ ਕੀਤਾ। ਡਾਕਟਰ ਮੁਹੰਮਦ ਇਕਬਾਲ ਕਹਿੰਦਾ, ਫਿਰ उठी आखिर सदा तौहीद की पंजाब से, हिंद को जगाया एक मर्दे कामिल ने ख्वाब से। ਇੱਕ ਮਰਦ ਪੈਦਾ ਹੋਇਆ ਕਹਿੰਦਾ ਧਰਤੀ ਤੇ ਬਾਬਾ ਨਾਨਕ, ਜਿਹਨੇ ਸੁੱਤੀ ਹੋਈ ਦੁਨੀਆ ਨੂੰ ਜਗਾਇਆ, ਚੰਗੇ ਪਾਸੇ ਲਾਇਆ ਵੀ ਐਵੇਂ ਨਾ ਲੁੱਟੇ ਜਾਇਓ। ਸੋ ਆਪ ਜੀ ਵੱਡੇ ਭਾਗਾਂ ਵਾਲੇ ਜੇ। ਮਹਾਰਾਜ ਸਾਹਿਬ ਕਹਿੰਦੇ ਤਿੰਨ ਸੱਜਣ ਆ। ਪਹਿਲਾ ਸੱਜਣ ਸਰੀਰ, ਜਦੋਂ ਸੱਦਾ ਆਇਆ ਇਹਨੇ ਜਵਾਬ ਦੇਤਾ, ਨਹੀਂ ਭਰਾਵਾ। ਦੂਸਰੇ ਰਿਸ਼ਤੇਦਾਰ ਸੀ ਤੁਹਾਡੇ ਵਰਗੇ, ਜਿਨ੍ਹਾਂ ਬਦਲੇ ਪੁੱਠੇ ਕੰਮ ਕਰਦੇ, ਨੱਕ ਨਹੀਂ ਰਹਿੰਦਾ, ਉਹਨਾਂ ਨੂੰ ਆਖਿਆ, ਉਹ ਕਹਿੰਦੇ ਚੱਲ ਤੂੰ ਸਾਡੇ ਲਈ ਬਹੁਤ ਪਾਪ ਕੀਤੇ ਆ, ਤੇਰੇ ਨਾਲ ਤੇ ਨਹੀਂ, ਮੜੀਆਂ ਤੱਕ ਜਾਵਾਂਗੇ। ਆਖੋ ਵਾਹਿਗੁਰੂ। ਉੱਥੇ ਸੁੱਟ ਦਾਂਗੇ ਜਾ ਕੇ ਲੱਕੜਾਂ ਤੇ। ਜਦੋਂ ਲੱਕੜਾਂ ਤੇ ਪਿਆ ਤੇ ਉਸ ਵੇਲੇ ਭਾਈ ਸਾਹਿਬ ਨੂੰ ਆਵਾਜ਼ ਮਾਰੀ, ਬਾਬਾ ਜੀ ਕਰੋ ਅਰਦਾਸ। ਜਦੋਂ ਗ੍ਰੰਥੀ ਲਾਗੇ ਆਇਆ ਤੇ ਗ੍ਰੰਥੀ ਦੇ ਮੁਖ ਚੋਂ ਬਾਣੀ ਨਿਕਲੀ, ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼। ਤੀਜਾ ਸੱਜਣ ਕੌਣ ਆ ਗਿਆ?
ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਇਹ ਉਹ ਸੱਜਣ ਹੈ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਹੋਏ ਜੀਵੰਦੇ ਵਿਛੜੇ। ਕਹਿੰਦੇ ਦੋ ਸੱਜਣ ਜੀਂਦਿਆਂ ਹੀ ਛੱਡ ਗਏ, ਤੀਜੇ ਸੱਜਣ ਨੇ ਆਖਿਆ ਮੈਂ ਤੇਰੇ ਨਾਲ ਜਾਵਾਂਗਾ। ਸੁਖਮਨੀ ਸਾਹਿਬ ਤੁਹਾਨੂੰ ਕੰਠ ਹੋਣਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ, ਜਿਹ ਮਾਰਗ ਇਹੋ ਜਾਤ ਅਕੇਲਾ, ਤੈ ਹਰ ਨਾਮ ਸੰਗ। ਆ ਜਿਹੜਾ ਤੁਸੀਂ ਦੀਵਾਨ ਸੁਣਿਆ, ਬਾਣੀ ਸੁਣੀ, ਇਹ ਆਪਣੇ ਨਾਲ ਜਾਣੀ ਆ। ਇਹ ਸਚਾਈ ਹੈ ਸਾਧ ਸੰਗਤ ਜੀ। ਸੋ ਵੱਡੇ ਭਾਗ ਨੇ ਆਪ ਸੰਗਤਾਂ ਦੀ ਸੇਵਾ ਕੀਤੀ ਹੈ, ਕਿਉਂਕਿ ਸਮਾਗਮ ਥੋੜ੍ਹੇ ਜਿਹੇ ਵਧੀਕ ਹੋਣ ਕਰਕੇ ਨਾ ਸਿਹਤ ਨਹੀਂ ਥੋੜ੍ਹੀ ਜਿਹੀ ਠੀਕ। ਇੰਨੀ ਕੁ ਸੇਵਾ ਆਪ ਜੀ ਪ੍ਰਵਾਨ ਕਰ ਲਿਓ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਜਿਨ੍ਹਾਂ ਨੇ ਪ੍ਰੇਮ ਕੀਤਾ ਆਪ।